ਉਹ ਤੁਸੀਂ ਤਾਂ ਬੈਠ
ਜਿਵੇਂ ਆਪਾਂ ਮੰਗਲਾਚਰਨ ਦੀ ਗੱਲ ਗੱਲ ਕਰਦੇ ਸੀਗੇ ਜੀ, ਵੀ ਮੰਗਲਾਚਰਨ ਜਿਵੇਂ ਆਇਆ ਪਹਿਲਾਂ ਹੁਣ ਆਦਿ ਗੁਰੇ ਨਮः, ਜਾਂ ਜਿਵੇਂ ਕੋਈ ਨਵੀਂ ਬਾਣੀ ਸਟਾਰਟ ਹੁੰਦੀ ਹੈ ਉਹ 'ਤੇ ਪੂਰਾ ਮੰਗਲਾਚਰਨ ਆਉਂਦਾ, ਜਾਂ ਕਿਤੇ ਸ਼ਾਰਟ ਜਾਂਦਾ ਕੋਈ ਸ਼ਬਦ ਸ਼ੁਰੂ ਹੁੰਦਾ। ਮੰਗਲਾਚਰਨ ਦਾ ਕੀ ਮਤਲਬ ਕਿ ਇੰਪੋਰਟੈਂਸ ਹੈ ਮੰਗਲਾਚਰਨ ਦੀ ਵੀ?
ਅਸੀਂ ਮੰਗਲਾਚਰਨ ਨਹੀਂ ਕਹਿੰਦੇ ਇਹਨੂੰ, ਮੰਗਲਾਚਰਨ ਲੋਕ ਕਹਿੰਦੇ ਨੇ।
ਹੂੰ। ਅੱਛਾ।
ਅਸੀਂ ਮੰਗਲਾਚਰਨ Gurbani ਤੇ ਕਹੇ ਨਹੀਂ ਸਕਦੇ।
ਅੱਛਾ।
ਸਾਰੀ Gurbani ਮੰਗਲ ਗਾਏ ਹੋਏ ਨੇ, ਮੰਗਲਾਚਰਨ ਕੀ ਹੁੰਦਾ ਫਿਰ?
ਆਰਾਮ ਨਾਲ ਬੈਠ।
ਹੂੰ।
ਇਹਦਾ ਮਤਲਬ ਗਾਹਾਂ ਫਿਰ ਮੰਗਲ ਨਹੀਂ ਗਾਏ ਹੋਏ।
ਹੂੰ।
ਮੰਗਲਾਚਰਨ ਜੇ ਮੰਗਲ ਮੰਗਲ ਰਹਿ ਗਏ, ਗਾਹਾਂ ਨਹੀਂ ਹੈ Gurbani ਦਾ ਗੱਲ।
ਹੂੰ। ਨਹੀਂ, ਜੋ ਵੀ ਇਹਦਾ ਨਾਮ ਹੈ ਪਰ ਰਿਪੀਟ ਤਾਂ
ਉਹ ਤੂੰ ਹੁਣ ਪਹਿਲਾਂ ਗੱਲ ਸਮਝ ਲੈ, ਜਿਹੜੀ ਮੈਂ ਕਹੀ ਇਹ ਗੱਲ ਉਹ ਸਮਝ ਲੈ, ਰੱਦ ਕਰਨੀ ਅਸੀਂ ਮੰਗਲਾਚਰਨ ਵਾਲੀ ਗੱਲ ਹੈ ਹੀ ਰੱਦ।
ਹੂੰ। ਮੰਗਲਾਚਰਨ ਲਫ਼ਜ਼ ਰੱਦ ਕਰਨਾ।
ਸਾਰੀਆਂ ਮਿਲ ਮਿਲ ਸਖੀਆਂ ਮੰਗਲ ਗਾਏ
ਹੂੰ।
ਤੇ ਸਾਰਾ ਮੰਗਲਾਚਰਨ ਹੈ Gurbani.
ਹੂੰ।
ਉਹ ਮੰਗਲਾਚਰਨ ਸਿਫਤ ਸਲਾਹ ਨੂੰ ਕਹਿੰਦੇ ਨੇ।
ਹੂੰ।
ਸਿਫਤ ਸਲਾਹ ਕਿਹਦੀ ਹੈ? ਇਹ ਹੈਡਿੰਗ ਹੈ, ਉਹ ਸਾਡੇ ਕੋਲ ਵਿਸ਼ਾ ਵਸਤੂ ਹੈ। ਉਹ ਸ਼ਬਦ ਦਾ, ਇਸ ਬਾਣੀ ਦਾ ਵਿਸ਼ਾ ਵਸਤੂ ਕੀ ਹੈ,
ਹੂੰ। ਹੂੰ।
ਇਹਦੇ ਚ ਕੀ ਦੇਣਾ ਚਾਹਿਆ,
ਹੂੰ।
ਕਿਹਦੀ। ਜਿਵੇਂ ਐਸੇ ਦਾ ਆਪਣਾ ਹੈਡਿੰਗ ਨਹੀਂ ਹੁੰਦਾ, ਬਾਣੀ ਦਾ ਹੈਡਿੰਗ ਹੈ।
ਹਾਂ।
ਸਾਰੀ ਬਾਣੀ ਦਾ ਇੱਕੋ ਹੈਡਿੰਗ ਹੈ, ਕਿਉਂ ਗੱਲ ਇੱਕੋ ਹੀ ਹੈ।
ਹੂੰ। ਹੂੰ।
ਇੱਕੋ ਹੈਡਿੰਗ ਦਾ ਮਤਲਬ ਹੈ ਉਸੇ ਇੱਕ ਦੀ ਗੱਲ ਚੱਲਦੀ ਹੈ, ਕਥ ਕਥ ਹੈ, ਹੋਰ ਕੋਈ ਗੱਲ ਨਹੀਂ।
ਹੂੰ।
ਜੇ ਕਿਤੇ ਸੀਤਾ ਲక్ష్ਮਣ ਵਿਛੜ ਗਿਆ ਆ ਗਿਆ ਤਾਂ ਮਤਲਬ ਇਹ ਨਹੀਂ ਕੋਈ ਵਿਸ਼ਾ ਬਦਲ ਗਿਆ ਸਾਡਾ,
ਹੂੰ
ਹੂੰ।
ਵਿਸ਼ਾ ਵਸਤੂ ਇੱਕੋ ਹੀ ਹੈ। ਜੋ ਸ਼ੁਰੂ ਚ ਹੈ ਜਪਜੀ ਸਾਹਿਬ ਚ, ਉਹੀ ਅਖੀਰ ਚ
ਹੂੰ।
ਮੁੰਦਾਵਣੀ ਜਾ ਕੇ ਵਿਸ਼ਾ ਵਸਤੂ ਨਹੀਂ ਬਦਲਿਆ ਕਿਤੇ ਵੀ Gurbani ਦਾ।
ਹੂੰ
ਜੇਤਾ ਕੀਤਾ ਤੇਤਾ ਨਾ ਵਿਦਵਾਨ ਵਿਸ਼ਾ ਵਸਤੂ ਬਦਲ ਕੇ ਅਰਥ ਕਰ ਰਹੇ ਨੇ।
ਹੂੰ।
ਆਹ ਅਸਲ 'ਚ ਗੱਲ
ਹੂੰ।
ਉਹ ਜਿਹੜਾ ਵਿਸ਼ਾ ਵਸਤੂ ਹੈ ਉਹ ਹੈਡਿੰਗ ਹੁੰਦਾ, ਹੈਡਿੰਗ ਹਮੇਸ਼ਾ ਉੱਤੇ ਹੁੰਦਾ।
ਹੂੰ। ਹੂੰ। ਇਹਨੂੰ ਹੈਡਿੰਗ ਕਹੀਏ ਆਪਾਂ, ਜਾਣੀ ਕਿ ਜਿਹੜਾ।
ਹੈਡਿੰਗ ਹੈ ਔਰ ਕੀ ਹੈ?
ਹੂੰ
ਹੈਡਿੰਗ ਨਹੀਂ ਅਸੀਂ ਕਹਿ ਸਕਦੇ, ਹੈਡਿੰਗ ਅੰਗਰੇਜ਼ੀ ਦਾ ਲਫ਼ਜ਼ ਹੈ,
ਹਾਂ।
ਹੂੰ
ਹੂੰ।
ਹੈਡਿੰਗ ਅੰਗਰੇਜ਼ੀ ਦਾ ਲਫ਼ਜ਼ ਹੈ। ਅੰਗਰੇਜ਼ੀ ਭਾਸ਼ਾ ਬ੍ਰਹਮ ਗਿਆਨ ਦੀ ਭਾਸ਼ਾ ਨਹੀਂ ਹੈ। ਹੈਡਿੰਗ ਚ ਥੱਲੇ ਵਿਸ਼ੇ ਵਿਸ਼ਾ ਵਸਤੂ ਜੇ ਕਹਾਂਗੇ ਫਿਰ ਠੀਕ ਹੈ।
ਅੱਛਾ। ਹੂੰ।
ਸਾਡਾ ਵਿਸ਼ਾ ਵਸਤੂ ਹੈ ਲਫ਼ਜ਼, ਧਰਮ ਗ੍ਰੰਥਾਂ ਵਿੱਚ ਵਿਸ਼ਾ ਵਸਤੂ ਹੁੰਦਾ।
Subject matter, subject matter.
ਹਾਂ, ਸਬਜੈਕਟ ਮੈਟਰ ਕੀ ਹੈ,
ਹੂੰ।
ਇਹਦਾ ਸਬਜੈਕਟ ਕੀ ਹੈ,
ਹੂੰ। ਹੂੰ।
ਸਬਜੈਕਟ ਦੱਸਿਆ
ਉਹ ਸ਼ਾਰਟ ਜਿਹਦਾ ਹਰ ਸ਼ਬਦ ਦੇ ਮੂਹਰੇ ਰੱਖਿਆ ਇੱਕ ਓੰਕਾਰ ਸਤਿਗੁਰ ਪ੍ਰਸਾਦ ਜਿਹੜਾ ਹੈਗਾ।
ਭਾਈ। ਇਹਦਾ ਮਤਲਬ ਇਹ ਹੈ ਵੀ ਸਬਜੈਕਟ ਨਹੀਂ ਬਦਲਿਆ ਕਿਤੇ ਵੀ।
ਇੱਕ ਦੀ ਉਹ ਗੱਲ ਚੱਲੀ ਹੈ
ਹਾਂ, ਗੱਲ ਕਿਤੇ ਚੱਲੀ ਹੈ ਸਾਰੀ। ਬ੍ਰਹਮ ਗਿਆਨ ਹੈ, ਕਥਨੀ ਕਥੀਏ ਬ੍ਰਹਮ ਗਿਆਨ, ਜੇਤਾ ਕੀਤਾ ਤੇਤਾ ਨਾਉ, ਬਿਨ ਨਾਵੇ ਨਾਹੀ ਕੋਈ ਥਉ। ਬਸ ਕੋਈ ਇੱਕ ਜਗ੍ਹਾ ਵੀ ਨਹੀਂ ਨਾਮ ਤੋਂ ਬਿਨਾਂ।
ਬਿਨਾਂ ਨਾਮ ਤੋਂ।
ਕੋਈ ਥਾਂ ਨਹੀਂ Gurbani 'ਚ, ਹਰ ਜਗ੍ਹਾ ਨਾਮ ਦੇ